ਤਿੰਨ ਯਾਰ ਸੀ ਜਿਨ੍ਹਾਂ ਦੀ ਮੌਤ ਹੋਈ ਹੈ। ਇੱਕੋ ਸਮੇਂ ਤੇ ਇਹਨਾਂ ਤਿੰਨੇ ਯਾਰਾਂ ਨੂੰ ਮੌਤ ਆਈ ਹੈ। ਤਿੰਨੇ ਯਾਰ ਇੱਕੋ ਸਮੇਂ ਰੱਬ ਨੂੰ ਪਿਆਰੇ ਹੋਏ ਨੇ। ਕਾਰ ਦੇ ਵਿੱਚ ਸਵਾਰ ਹੋ ਕੇ ਕਿਸੇ ਨਿੱਜੀ ਕੰਮ ਦੇ ਲਈ ਜਾ ਰਹੇ ਸੀ ਤਾਂ ਇਹਨਾਂ ਦੇ ਕਾਰ ਦੀ ਟੱਕਰ ਆ ਜਿਹੜੀ ਉਹ ਇੱਕ ਟਰਾਲੇ ਨਾਲ ਹੁੰਦੀ ਆ, ਜਿਸ ਕਰਕੇ ਇਸ ਟੱਕਰ ਦੇ ਵਿੱਚ ਇਹਨਾਂ ਤਿੰਨੇ ਯਾਰਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਭਿਆਨਕ ਹਾਦਸਾ ਵਾਪਰਿਆ। ਇਹ ਹਾਦਸਾ ਸੰਗਰੂਰ ਦੇ ਲੱਡਾ ਕੋਠੀ ਦੇ ਕੋਲ ਵਾਪਰਿਆ। ਇਹ ਤਿੰਨ ਯਾਰ ਜਿਹੜੇ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਨਿੱਜੀ ਕੰਮ ਦੇ ਲਈ ਸੰਗਰੂਰ ਵੱਲ ਜਾ ਰਹੇ ਸੀ ਤਾਂ ਸੰਗਰੂਰ ਦੇ ਵੱਲੋਂ ਇੱਕ ਟਰਾਲਾ ਆ ਰਿਹਾ ਸੀ ਤੇ ਇਹਨਾਂ ਦੀ ਕਾਰ ਦੀ ਟੱਕਰ ਜਿਹੜੀ ਉਸ ਟਰਾਲੇ ਦੇ ਨਾਲ ਹੋ ਜਾਂਦੀ ਹੈ ਤੇ ਟੱਕਰ ਤੋਂ ਬਾਅਦ ਇਹਨਾਂ ਤਿੰਨੇ ਯਾਰਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇੱਕ ਮੁੰਡਾ ਦੱਸਿਆ ਜਾ ਰਿਹਾ ਹੈ ਕਿ 12 ਦਸੰਬਰ ਨੂੰ ਹੀ ਹਲੇ canada ਤੋਂ ਵਾਪਸ ਪੰਜਾਬ ਆਇਆ ਸੀ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ। ਆਪਣੇ ਯਾਰਾਂ ਦੇ ਨਾਲ ਇਕੱਠੇ ਹੋ ਕੇ ਕਾਰ ਦੇ ਵਿੱਚ ਸਵਾਰ ਹੋ ਕੇ ਸੰਗਰੂਰ ਦੇ ਵੱਲ ਜਾ ਰਿਹਾ ਸੀ ਤਾਂ ਅਚਾਨਕ ਇਹਨਾਂ ਦੇ ਕਾਰ ਦੀ ਟੱਕਰ ਜਿਹੜੀ ਉਹ ਇੱਕ ਟਰਾਲੇ ਦੇ ਨਾਲ ਹੋਈ, ਜਿਸ ਕਰਕੇ ਇਹਨਾਂ ਤਿੰਨੇ ਯਾਰਾਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਮੁੰਡਾ 12 ਦਸੰਬਰ ਨੂੰ canada ਤੋਂ ਵਾਪਸ ਆਇਆ ਸੀ ਪੰਜਾਬ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ। ਆਪਣੇ ਯਾਰਾਂ ਦੋਸਤਾਂ ਨੂੰ ਬੁਲਾਉਂਦਾ, ਯਾਰਾਂ ਦੋਸਤਾਂ ਨੂੰ ਬੁਲਾ ਕੇ ਕਾਰ ਦੇ ਵਿੱਚ ਸਵਾਰ ਹੋ ਜਾਂਦੇ ਨੇ, ਕਿਸੇ ਨਿੱਜੀ ਕੰਮ ਦੇ ਲਈ ਸੰਗਰੂਰ ਵੱਲ ਤੁਰ ਪੈਂਦੇ ਨੇ ਕਾਰ ਦੇ ਵਿੱਚ। ਤਾਂ ਇਹਨਾਂ ਦੇ ਕਾਰ ਦੀ ਟੱਕਰ ਜਿਹੜੀ ਉਹ ਇੱਕ ਟਰਾਲੇ ਦੇ ਨਾਲ ਹੋਈ। ਜਦੋਂ ਇਹ ਟੱਕਰ ਹੁੰਦੀ ਆ ਤਾਂ ਉਸੇ ਸਮੇਂ ਇਹਨਾਂ ਤਿੰਨੇ ਯਾਰਾਂ ਦੀ ਮੌਤ ਹੋ ਜਾਂਦੀ ਆ। ਤਾਂ ਤਿੰਨੇ ਯਾਰਾਂ ਦੀ ਤਸਵੀਰ ਆ ਜਿਹੜੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਰਾਤ ਦੇ ਸਮੇਂ ਇਹ ਹਾਦਸਾ ਵਾਪਰਿਆ। ਇੱਕ ਟਰਾਲਾ ਜਿਹੜਾ ਕਿ ਸੰਗਰੂਰ ਤੋਂ ਆ ਰਿਹਾ ਸੀ ਤੇ ਇਹ ਮੁੰਡੇ ਨੇ ਜਿਹੜੇ ਉਹ ਸੰਗਰੂਰ ਵੱਲ ਜਾ ਰਹੇ ਸੀ ਤਾਂ ਆਮੋ ਸਾਹਮਣੇ ਤੋਂ ਇਹਨਾਂ ਦੀ ਟੱਕਰ ਆ ਜਿਹੜੀ ਉਹ ਹੋ ਜਾਂਦੀ ਹੈ। ਹਾਲਾਂਕਿ ਕਾਰਨ ਤਾਂ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨਾਂ ਕਰਕੇ ਇਹ ਟੱਕਰ ਹੋਈ ਆ, ਪਰ ਟੱਕਰ ਦੇ ਵਿੱਚ ਇਹਨਾਂ ਤਿੰਨੇ ਯਾਰਾਂ ਦੀ ਮੌਕੇ ਦੇ ਉੱਪਰ ਮੌਤ ਹੋਈ ਹੈ। ਤਿੰਨ ਯਾਰ ਸੀ ਜਿਨ੍ਹਾਂ ਦੀ ਮੌਤ ਹੋਈ ਹੈ। ਇੱਕੋ ਸਮੇਂ ਤੇ ਇਹਨਾਂ ਤਿੰਨੇ ਯਾਰਾਂ ਨੂੰ ਮੌਤ ਆਈ ਹੈ। ਤਿੰਨੇ ਯਾਰ ਇੱਕੋ ਸਮੇਂ ਰੱਬ ਨੂੰ ਪਿਆਰੇ ਹੋਏ ਨੇ। ਕਾਰ ਦੇ ਵਿੱਚ ਸਵਾਰ ਹੋ ਕੇ ਕਿਸੇ ਨਿੱਜੀ ਕੰਮ ਦੇ ਲਈ ਜਾ ਰਹੇ ਸੀ ਤਾਂ ਇਹਨਾਂ ਦੇ ਕਾਰ ਦੀ ਟੱਕਰ ਆ ਜਿਹੜੀ ਉਹ ਇੱਕ ਟਰਾਲੇ ਨਾਲ ਹੁੰਦੀ ਆ, ਜਿਸ ਕਰਕੇ ਇਸ ਟੱਕਰ ਦੇ ਵਿੱਚ ਇਹਨਾਂ ਤਿੰਨੇ ਯਾਰਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਭਿਆਨਕ ਹਾਦਸਾ ਵਾਪਰਿਆ। ਇਹ ਹਾਦਸਾ ਸੰਗਰੂਰ ਦੇ ਲੱਡਾ ਕੋਠੀ ਦੇ ਕੋਲ ਵਾਪਰਿਆ। ਇਹ ਤਿੰਨ ਯਾਰ ਜਿਹੜੇ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਨਿੱਜੀ ਕੰਮ ਦੇ ਲਈ ਸੰਗਰੂਰ ਵੱਲ ਜਾ ਰਹੇ ਸੀ ਤਾਂ ਸੰਗਰੂਰ ਦੇ ਵੱਲੋਂ ਇੱਕ ਟਰਾਲਾ ਆ ਰਿਹਾ ਸੀ ਤੇ ਇਹਨਾਂ ਦੀ ਕਾਰ ਦੀ ਟੱਕਰ ਜਿਹੜੀ ਉਸ ਟਰਾਲੇ ਦੇ ਨਾਲ ਹੋ ਜਾਂਦੀ ਹੈ ਤੇ ਟੱਕਰ ਤੋਂ ਬਾਅਦ ਇਹਨਾਂ ਤਿੰਨੇ ਯਾਰਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇੱਕ ਮੁੰਡਾ ਦੱਸਿਆ ਜਾ ਰਿਹਾ ਹੈ ਕਿ 12 ਦਸੰਬਰ ਨੂੰ ਹੀ ਹਲੇ canada ਤੋਂ ਵਾਪਸ ਪੰਜਾਬ ਆਇਆ ਸੀ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ। ਆਪਣੇ ਯਾਰਾਂ ਦੇ ਨਾਲ ਇਕੱਠੇ ਹੋ ਕੇ ਕਾਰ ਦੇ ਵਿੱਚ ਸਵਾਰ ਹੋ ਕੇ ਸੰਗਰੂਰ ਦੇ ਵੱਲ ਜਾ ਰਿਹਾ ਸੀ ਤਾਂ ਅਚਾਨਕ ਇਹਨਾਂ ਦੇ ਕਾਰ ਦੀ ਟੱਕਰ ਜਿਹੜੀ ਉਹ ਇੱਕ ਟਰਾਲੇ ਦੇ ਨਾਲ ਹੋਈ, ਜਿਸ ਕਰਕੇ ਇਹਨਾਂ ਤਿੰਨੇ ਯਾਰਾਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਮੁੰਡਾ 12 ਦਸੰਬਰ ਨੂੰ canada ਤੋਂ ਵਾਪਸ ਆਇਆ ਸੀ ਪੰਜਾਬ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ। ਆਪਣੇ ਯਾਰਾਂ ਦੋਸਤਾਂ ਨੂੰ ਬੁਲਾਉਂਦਾ, ਯਾਰਾਂ ਦੋਸਤਾਂ ਨੂੰ ਬੁਲਾ ਕੇ ਕਾਰ ਦੇ ਵਿੱਚ ਸਵਾਰ ਹੋ ਜਾਂਦੇ ਨੇ, ਕਿਸੇ ਨਿੱਜੀ ਕੰਮ ਦੇ ਲਈ ਸੰਗਰੂਰ ਵੱਲ ਤੁਰ ਪੈਂਦੇ ਨੇ ਕਾਰ ਦੇ ਵਿੱਚ।
ਤਾਂ ਇਹਨਾਂ ਦੇ ਕਾਰ ਦੀ ਟੱਕਰ ਆ ਜਿਹੜੀ ਉਹ ਇੱਕ ਟਰਾਲੇ ਦੇ ਨਾਲ ਹੋਈ। ਜਦੋਂ ਇਹ ਟੱਕਰ ਹੁੰਦੀ ਆ ਤਾਂ ਉਸੇ ਸਮੇਂ ਇਹਨਾਂ ਤਿੰਨੇ ਯਾਰਾਂ ਦੀ ਮੌਤ ਹੋ ਜਾਂਦੀ ਆ। ਤਾਂ ਤਿੰਨੇ ਯਾਰਾਂ ਦੀ ਤਸਵੀਰ ਆ ਜਿਹੜੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਰਾਤ ਦੇ ਸਮੇਂ ਇਹ ਹਾਦਸਾ ਵਾਪਰਿਆ। ਇੱਕ ਟਰਾਲਾ ਜਿਹੜਾ ਕਿ ਸੰਗਰੂਰ ਤੋਂ ਆ ਰਿਹਾ ਸੀ ਤੇ ਇਹ ਮੁੰਡੇ ਨੇ ਜਿਹੜੇ ਉਹ ਸੰਗਰੂਰ ਵੱਲ ਜਾ ਰਹੇ ਸੀ, ਤਾਂ ਆਮੋ ਸਾਹਮਣੇ ਤੋਂ ਇਹਨਾਂ ਦੀ ਟੱਕਰ ਆ ਜਿਹੜੀ ਉਹ ਹੋ ਜਾਂਦੀ ਹੈ। ਹਾਲਾਂਕਿ ਕਾਰਨ ਤਾਂ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨਾਂ ਕਰਕੇ ਇਹ ਟੱਕਰ ਹੋਈ ਆ, ਪਰ ਟੱਕਰ ਦੇ ਵਿੱਚ ਇਹਨਾਂ ਤਿੰਨੇ ਯਾਰਾਂ ਦੀ ਮੌਕੇ ਦੇ ਉੱਪਰ ਮੌਤ ਹੋਈ ਹੈ।